ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਦੇਖ ਰਹੇ ਹੋ S M Z News. charcha da visha ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਹਰ ਰੋਜ਼ ਦੀ ਤਰ੍ਹਾਂ charcha da visha ਪ੍ਰੋਗਰਾਮ ਨੂੰ ਲੈ ਕੇ। ਗੱਲਬਾਤ ਕਰਾਂਗੇ ਕਿਸਾਨੀ ਅੰਦੋਲਨ ਤੋਂ ਜੁੜੇ ਮੁੱਦਿਆਂ ਦੇ ਨਾਲ। ਇਸ ਵਕਤ ਮੌਜੂਦ ਨੇ ਸਾਡੇ ਨਾਲ Varinder ਜੀ। Varinder ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ
Varinder ਜੀ, ਗੱਲਬਾਤ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਇਹ ਕਹਿਣਾ ਚਾਹਾਂਗੇ ਕਿ lakha sidhana ਦੀ ਜਿਹੜੀ ਕਿਸਾਨ ਅੰਦੋਲਨ ਦੇ ਵਿੱਚ ਵਾਪਸੀ ਹੋਈ ਹੈ, ਨੌਜਵਾਨਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਤਾਂ ਇਸ ਦਾ ਕਿਸਾਨੀ ਅੰਦੋਲਨ ਤੇ ਕੀ ਪ੍ਰਭਾਵ ਪਵੇਗਾ?
ਜੀ। ਦੇਖੋ, lakha sidhana ਹੋਰਾਂ ਨਾਲ ਕਾਫੀ ਨੌਜਵਾਨ ਵਰਗ ਜਿਹੜਾ ਨੌਜਵਾਨ ਕਾਫੀ ਜੁੜੇ ਹੋਏ ਨੇ।
ਜੀ
ਛੱਬੀ ਜਨਵਰੀ ਦੀ ਜਿਹੜੀ ਘਟਨਾ ਹੋਈ ਹੈ, ਛੱਬੀ ਜਨਵਰੀ ਦੀ ਘਟਨਾ ਤੋਂ ਬਾਅਦ lakha sidhana ਤੇ ਆਪਣੇ ਦੀਪ ਸਿੱਧੂ ਦਾ ਬਾਈਕਾਟ ਕੀਤਾ ਗਿਆ ਸੀ।
ਬਿਲਕੁਲ ਜੀ ਜੀ
ਹੁਣ ਬੱਤੀ ਕਿਸਾਨ ਜਥੇਬੰਦੀਆਂ ਨੇ ਇਹ ਫੈਸਲਾ ਲਿਆ ਹੈ ਕਿ lakha sidhana ਨੂੰ ਕਿਸਾਨ ਅੰਦੋਲਨ ਦੇ ਵਿੱਚ ਉਹਦੀ ਵਾਪਸੀ ਕਰ ਦਿੱਤੀ ਗਈ ਹੈ।
ਜੀ ਬਿਲਕੁਲ
ਮਤਲਬ ਉਹਨਾਂ ਦੇ ਸਾਥੀਆਂ ਵੱਲੋਂ ਵੀ ਮਤਲਬ ਕਿ ਇਹ ਗੱਲ ਆਖੀ ਗਈ ਹੈ ਕਿ ਜੋ ਪਿਛਲੇ ਸਮੇਂ ਦੇ ਦੌਰਾਨ ਜਿਹੜੀਆਂ ਕਮੀਆਂ ਹੋਈਆਂ ਨੇ, ਜੋ ਕਮੀਆਂ ਉਹਨਾਂ ਨੂੰ ਦੂਰ ਕਰਕੇ ਮਤਲਬ ਮੋਰਚੇ ਦੀ ਜਿਹੜੀ ਹੈ ਉਹ ਇਸ ਕਿਸਾਨੀ ਅੰਦੋਲਨ ਦੇ ਵਿੱਚ ਅਗਲੀ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ।
ਜੀ
ਇਹ ਮਤਲਬ ਉਹਨਾਂ ਇਸ ਦੇ ਵਿੱਚ ਸ਼ਾਮਲ ਕੀਤਾ ਜਾਊਗਾ।
ਜੀ
ਮਤਲਬ ਵਧੀਆ ਆਪਣੇ ਵੱਲੋਂ ਉਹਨਾਂ ਨੇ ਕਿਹਾ ਕਿ ਚੰਗੇ ਤਰੀਕੇ ਨਾਲ ਉਹ ਇਸ ਅੰਦੋਲਨ ਦੇ ਵਿੱਚ ਕੰਮ ਕਰਨਗੇ।
ਬਿਲਕੁਲ।
ਸੋ ਕਾਫੀ ਵੱਡੀ ਤਾਦਾਦ ਦੇ ਵਿੱਚ ਨੌਜਵਾਨ ਜਿਹੜੇ ਨੇ ਉਹ lakha sidhana ਹੋਰਾਂ ਦੇ ਨਾਲ ਜੁੜੇ ਹੋਏ ਨੇ।
ਬਿਲਕੁਲ ਜੀ।
ਕਾਫੀ ਜੋਸ਼ ਹੈ ਨੌਜਵਾਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਅੰਦੋਲਨ ਦੇ ਵਿੱਚ ਉਹਨਾਂ ਦੀ ਵਾਪਸੀ ਹੋਈ ਹੈ।
ਜੀ ਜੀ
ਦੂਜੇ ਪਾਸੇ Gurnam Singh Chaduni ਜਿਹੜੇ ਹਰਿਆਣਾ ਦੇ ਕਿਸਾਨ ਆਗੂ ਨੇ, ਉਹਨਾਂ ਨੇ ਵੀ ਆਖਿਆ, ਉਹਨਾਂ ਨੇ ਹੁਣ ਦੀਪ ਸਿੱਧੂ ਦੇ ਮੁੱਦੇ ਤੇ ਆਖਿਆ ਕਿ lakha sidhana ਉਹਨਾਂ ਬਾਰੇ ਤੇ ਗੱਲ ਕੀਤੀ ਹੈ ਵੀ ਇਹ ਤੇ ਇਹਨੇ ਸਿਰਫ ਅਨੁਸ਼ਾਸਨ ਤੋੜਿਆ ਸੀ, ਪਰ ਜੋ ਦੀਪ ਸਿੱਧੂ ਨੇ ਕੰਮ ਕੀਤਾ ਉਸ ਦੇ ਨਾਲ ਕਿਸਾਨੀ ਅੰਦੋਲਨ ਨੂੰ ਜਿਹੜਾ ਵੱਡਾ ਨੁਕਸਾਨ ਪਹੁੰਚਿਆ।
ਜੀ ਜੀ
ਤੇ ਮੈਂ ਸਮਝਦਾ ਕਿ ਦੇਖੋ, ਗੱਲ ਇਹ ਹੈ ਕਿ ਦੀਪ ਸਿੱਧੂ ਹੁਰੇ ਹੋਰਾਂ ਬਾਰੇ ਇਸ ਵੇਲੇ ਵੀ ਜੋ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਮੁਖਾਲਫਤ ਹੋਈ ਹੈ, ਕਾਫੀ ਮਤਲਬ ਸਰਕਾਰ ਵੱਲੋਂ ਵੀ ਹੋਈ ਹੈ, ਕਿਸਾਨ ਜਥੇਬੰਦੀਆਂ ਨੇ ਵੀ ਗੱਲ ਆਖੀ ਹੈ।
ਜੀ
ਸੋ ਮੈਂ ਸਮਝਦਾ ਕਿ ਬਹੁਤ ਸਾਰੀਆਂ ਚੀਜ਼ਾਂ ਸਮੇਂ ਦੇ ਅਨੁਸਾਰ ਸਮੇਂ ਦੇ ਆਉਣ ਤੇ ਹੀ ਉਹ ਖੁਲਾਸੇ ਹੁੰਦੇ ਨੇ ਵੀ ਕਿੰਨਾ ਕੁ ਕੋਈ ਚੀਜ਼ ਸਹੀ ਸੀ ਜਾਂ ਕਿੰਨੀ ਕੁ ਗਲਤ ਸੀ।
ਜੀ ਜੀ
ਬਿਲਕੁਲ ਤੱਤੇ ਘਾਹ ਕਿਸੇ ਬਾਰੇ ਕੋਈ ਪ੍ਰਗਟਾਵਾ ਕਰਨਾ ਮੈਂ ਮੁਨਾਸਿਬ ਨਹੀਂ ਸਮਝਦਾ।
ਜੀ
ਇਹ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੂਗਾ ਕਿ lakha sidhana ਕਿੰਨਾ ਗਲਤ ਸੀ ਜਾਂ ਉਹ ਮਤਲਬ ਉਹਦੇ ਨਾਲ ਸਿਆਸਤ ਹੋਈ ਹੈ ਜਾਂ ਉਸ ਨੇ ਆਪ ਜਿਹੜੀਆਂ ਚੀਜ਼ਾਂ ਜੋ ਹੋਇਆ ਦੁਰਘਟਨਾਵਾਂ ਹੋਈਆਂ ਨੇ ਆਪ ਮੁਹਾਰੇ ਹੋ ਕੇ ਸਭ ਫੈਸਲੇ ਲਏ ਨੇ।
ਜੀ ਜੀ
ਇਹ ਆਉਣ ਵਾਲਾ ਸਮਾਂ ਦੱਸੂਗਾ।
Varinder ਜੀ, ਗੱਲਬਾਤ ਕਰਾਂ ਜਿਹੜਾ ਕਿ ਕੁਝ ਦਿਨ ਪਹਿਲਾਂ ਹੀ ਭਾਜਪਾ ਦੇ ਵਿਧਾਇਕ ਅਰੁਣ ਨਾਰੰਗ ਤੇ ਹਮਲਾ ਹੋਇਆ ਸੀ। ਇਸ ਤੋਂ ਪਹਿਲਾਂ ਵੀ ਭਾਜਪਾ ਆਗੂਆਂ ਦਾ ਵਿਰੋਧ ਕੀਤਾ ਜਾ ਰਿਹਾ ਸੀ, ਕਿਸਾਨ ਅੰਦੋਲਨ ਦੇ ਦੌਰਾਨ ਉਹਨਾਂ ਦਾ ਹਰ ਕਿਤੇ ਵਿਰੋਧ ਕੀਤਾ ਜਾ ਰਿਹਾ ਸੀ ਤੇ ਰੋਸ ਵੀ ਜ਼ਾਹਿਰ ਕੀਤਾ ਗਿਆ ਇਸ ਚੀਜ਼ ਨੂੰ ਲੈ ਕੇ, ਤੇ ਹੁਣ ਜਿਹੜੇ ਹਰਿਆਣਾ ਦੇ ਉਪ ਮੁੱਖ ਮੰਤਰੀ ਨੇ ਉਹਨਾਂ ਦਾ ਘਿਰਾਵ ਕੀਤਾ ਗਿਆ ਹੈ।
ਦੇਖੋ, ਇਹ ਜਿਹੜੇ ਰੋਸ ਮੁਜ਼ਾਹਰੇ, ਰੋਸ ਪ੍ਰਗਟਾਵਾ, ਘਿਰਾਓ ਕਰਨਾ, ਇਹ ਜਦੋਂ ਤੋਂ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਉਦੋਂ ਤੋਂ ਮਤਲਬ ਇਹ ਜਿਹੜੇ ਕਿਸਾਨਾਂ ਦੇ ਵੱਲੋਂ ਰੋਸ ਪ੍ਰਗਟਾਵਾ ਕੀਤਾ ਗਿਆ ਜਾ ਰਿਹਾ ਹੈ।
ਜੀ।
ਇਹ ਲੜੀ ਦਰ ਲੜੀ ਜਿਹੜਾ ਪੂਰੇ ਮੁਲਕ ਦੇ ਵਿੱਚ ਹੋ ਰਿਹਾ, ਕਈ ਥਾਈਂ ਤੇ ਬਹੁਤ, ਕਈ ਸੂਬਿਆਂ ਤੇ ਬਹੁਤ ਜ਼ਿਆਦਾ ਹੋ ਰਿਹਾ।
ਹਾਂਜੀ।
ਤੇ ਆਹ ਦੇਖ ਲਓ, ਜਿਹੜਾ ਵਿਧਾਇਕ ਅਰੁਣ ਨਾਰੰਗ ਦੇ ਉੱਤੇ ਜਿਹੜਾ ਹਮਲਾ ਹੋਇਆ, ਲੀੜੇ ਪਾੜੇ ਨੇ, ਕੁੱਟਮਾਰ ਕੀਤੀ ਹੈ, ਮਾੜੀ ਚੀਜ਼ ਹੈ, ਪਰ ਰੋਸ ਮੁਜ਼ਾਹਰਾ ਜਿਹੜਾ ਉਹ ਕਈ ਜਗ੍ਹਾ ਕੀਤਾ ਗਿਆ ਇਹਨਾਂ ਦਾ।
ਜੀ।
ਤੇ ਹੁਣ ਇਹ ਸਿਰਫ ਪੰਜਾਬ ਦੇ ਵਿੱਚ ਨਹੀਂ, ਹਰਿਆਣੇ ਦੇ ਵਿੱਚ ਵੀ ਤੁਸੀਂ ਦੇਖ ਲਓ ਕਿ ਆ ਜਿਹੜੇ ਹਰਿਆਣਾ ਦੇ ਉਪ ਮੁੱਖ ਮੰਤਰੀ ਨੇ ਦੁਸ਼ਯੰਤ ਚੌਟਾਲਾ, ਜੇਜੇਪੀ ਦੇ ਆਗੂ ਵੀ ਨੇ, ਉਹ ਹਰ ਆਪਣੇ ਹਿਸਾਰ ਦੇ ਵਿੱਚ ਉਹਨਾਂ ਨੇ ਵਿਕਾਸ ਕਾਰਜਾਂ ਦਾ ਜਿਹੜਾ ਸ਼ੁਰੂਆਤ ਕਰਨ ਆਉਣਾ ਸੀ, ਉਹ ਆਪਣੇ ਹੈਲੀਕਾਪਟਰ ਦੇ ਰਾਹੀਂ ਹਿਸਾਰ ਪਹੁੰਚੇ ਨੇ।
ਜੀ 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 ਹਾਂਜੀ। ਜੀ। ਬਿਲਕੁਲ।
ਉੱਥੇ ਕਿਸਾਨ ਜਥੇਬੰਦੀਆਂ ਨੂੰ ਪਤਾ ਲੱਗ ਗਿਆ, ਉਹਨਾਂ ਨੇ ਹਵਾਈ ਅੱਡੇ, ਹਿਸਾਰ ਹਵਾਈ ਅੱਡੇ ਦਾ ਜਿਹੜਾ ਘਿਰਾਓ ਕਰਕੇ ਨਾਅਰੇਬਾਜ਼ੀ ਕੀਤੀ ਤੇ ਪੁਲਿਸ ਵਾਲਿਆਂ ਨੇ ਉੱਥੇ ਬੈਰੀਕੇਟਿੰਗ ਕਰਤੀ, ਜਲ ਤੋਪਾਂ ਲਾਤੀਆਂ, ਉਹਨਾਂ ਨੇ ਸਭ ਤੋੜ ਤਾੜ ਕੇ ਮਤਲਬ ਪੱਟ ਤੇ ਬੈਰੀਕੇਡ ਪੱਟ ਤੇ, ਪਰ ਉਹ ਚਲੋ ਕਾਫੀ ਹੱਦ ਤੱਕ ਬਚਾਅ ਹੋ ਗਿਆ, ਰੋਕਣ ਦੀ ਕੋਸ਼ਿਸ਼ ਕੀਤੀ।
ਜੀ ਜੀ। ਜੀ ਜੀ
ਬੀਕੇਯੂ ਭਾਰਤੀ ਕਿਸਾਨ ਜਿਹੜੇ ਯੂਨੀਅਨ ਦੇ ਆਗੂ ਨੇ ਸ਼ਮਸ਼ੇਰ ਸਿੰਘ, ਉਹਨਾਂ ਨੇ ਚੇਤਾਵਨੀ ਕਹੀ ਹੈ ਕਿ ਸੂਬੇ ਦੇ ਵਿੱਚ ਜਿਹੜੀ ਵੀ ਕੋਈ ਸੂਬੇ ਦੀ ਗਠਬੰਧਨ ਸਰਕਾਰ ਸਮਾਗਮ ਕਰੇਗੀ ਉਹ ਅਸੀਂ ਹੋਣ ਨਹੀਂ ਦੇਣਾ, ਅਸੀਂ ਉਸ ਦਾ ਵਿਰੋਧ ਕਰਾਂਗੇ।
ਜੀ ਬਿਲਕੁਲ।
ਸੋ ਇਹ ਜਿਹੜੀਆਂ ਚੀਜ਼ਾਂ ਨੇ, ਕਿਸਾਨ ਅੰਦੋਲਨ ਨੂੰ ਲੈ ਕੇ ਵਿਰੋਧ ਜਿਹੜਾ ਹੈ ਉਹ ਵੱਧਦਾ ਜਾ ਰਿਹਾ ਹੈ।
ਜੀ।
ਤੇ ਸੂਬੇ ਦੀ ਜਿਹੜੀ ਸਾਡੀ ਭਾਜਪਾ ਪਾਰਟੀ ਹੈ ਸੂਬੇ ਦੀ, ਪੰਜਾਬ ਦੀ, ਉਹ ਪਤਾ ਲੱਗਿਆ ਕਿ ਉਹ ਵਿਉਂਤਬੰਦੀ ਕਰ ਰਹੀ ਹੈ, ਉਹ ਰੈਲੀਆਂ ਕਰਨ ਦੀ ਮਤਲਬ ਵਿਉਂਤਬੰਦੀ ਕਰ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਨੂੰ ਧਿਆਨ 'ਚ ਰੱਖਦੇ ਹੋਏ ਉਹ ਰੈਲੀਆਂ ਕਰੂਗੀ।
ਜੀ ਜੀ ਬਿਲਕੁਲ।
ਤੇ ਉਹਨਾਂ ਵਿੱਚ ਬਹੁਤ ਸਾਰੀਆਂ ਚੀਜ਼ਾਂ ਸੁਣਨ ਨੂੰ ਮਿਲ ਰਹੀਆਂ ਨੇ ਕਿ ਜਿਹੜੇ ਸਿੱਖ ਚਿਹਰੇ ਨੇ, ਉਹ ਹੋ ਸਕਦਾ ਹੈ ਕਿ ਭਾਰਤੀ ਜਨਤਾ ਪਾਰਟੀ ਉਹ ਸਿੱਖ ਚਿਹਰੇ ਜਿਹੜੇ ਅੱਗੇ ਲੈ ਕੇ ਆਵੇ, ਕੁਛ ਲੋਕਾਂ ਨੂੰ ਮਤਲਬ ਵਰਗਲਾ ਕੇ ਅੱਗੇ ਲਿਆਉਣ ਦੀ ਕੋਸ਼ਿਸ਼ ਕਰੇ।
ਜੀ। ਜੀ। ਜੀ ਬਿਲਕੁਲ।
ਔਰ ਇਹ ਵੀ ਸੁਣਨ 'ਚ ਆਇਆ ਕਿ ਦਲਿਤ ਜਿਹੜਾ ਚਿਹਰਾ ਉਹ ਮੁੱਖ ਮੰਤਰੀ ਦੇ ਤੌਰ 'ਤੇ ਲਿਆਉਣ ਦੀ ਗੱਲ ਵੀ ਚੱਲ ਰਹੀ ਹੈ ਭਾਜਪਾ ਦੇ ਵਿੱਚ, ਤਾਂ ਕਿ ਕਿਸੇ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੀ ਹਮਦਰਦੀ ਚੋਣਾਂ ਦੇ ਲਈ ਹਾਸਲ ਕੀਤੀ ਜਾ ਸਕੇ।
ਜੀ।
ਸੋ ਗੱਲ ਇਹ ਹੈ ਕਿ ਇਹ ਸਿਆਸਤ ਹੈ, ਸਿਆਸਤ ਨੇ ਮੈਂ ਪਹਿਲਾਂ ਵੀ ਜ਼ਿਕਰ ਕਰਤਾ, ਆਉਣ ਵਾਲੇ ਸਮੇਂ ਦੇ ਵਿੱਚ ਕੀ ਰੁਖ ਅਖਤਿਆਰ ਕਰ ਲੈਣਾ ਇਹਦੇ ਬਾਰੇ ਅਸੀਂ ਹੁਣ ਤੋਂ ਕੁਝ ਨਹੀਂ ਕਹਿ ਸਕਦੇ।
ਜੀ Varinder ਜੀ, ਮਮਤਾ ਬੈਨਰਜੀ ਬਾਰੇ ਗੱਲ ਕਰੀਏ ਤਾਂ ਉਹਨਾਂ ਨੇ ਆਖਿਆ ਹੈ ਕਿ amit shah ਦੇ ਇਸ਼ਾਰਿਆਂ ਤੇ ਕੇਂਦਰੀ ਦਸਤੇ ਚੱਲ ਰਹੇ ਨੇ।
ਹੂੰ
ਕੀ ਲੱਗਦਾ ਹੈ ਕਿ ਇਹ ਮੁਨਾਸਿਬ ਹੈ?
ਦੇਖੋ, ਮਮਤਾ ਹੋਰਾਂ ਨੇ ਤੇ ਕਿਹਾ ਕਿ ਜੋ ਪੱਛਮੀ ਬੰਗਾਲ ਦੇ ਵਿੱਚ ਚੋਣਾਂ ਹੋ ਰਹੀਆਂ ਨੇ ਉਹ ਦੂਸਰੇ ਗੇੜ ਦੀਆਂ ਜਿਹੜੀਆਂ ਨੇ ਚੋਣਾਂ ਨੇ ਤੇ ਉਹ ਹੋਈਆਂ ਹੋ ਚੁੱਕੀਆਂ ਨੇ, ਉਹਦੇ ਵਿੱਚ ਇਹ ਮਮਤਾ ਹੋਣਾ ਨੇ ਦੋਸ਼ ਲਾਇਆ ਕਿ ਜਿਹੜੀ amit shah ਹੁਰੀ ਨੇ, ਇਹਨਾਂ ਦੀਆਂ ਹਦਾਇਤਾਂ ਦੇ ਉੱਤੇ ਜਿਹੜੇ ਹੈ ਕਿ ਭਾਜਪਾ ਦੀ ਮਦਦ ਕੀਤੀ ਜਾ ਰਹੀ ਹੈ ਇਹਨਾਂ ਦਸਤਿਆਂ ਵੱਲੋਂ, ਕੇਂਦਰੀ ਦਸਤਿਆਂ ਵੱਲੋਂ, ਤੇ ਜਿਹੜੀ ਇਲੈਕਸ਼ਨ ਕਮਿਸ਼ਨ ਹੈ ਉਹ ਵੀ ਜਿਹੜੀਆਂ ਸ਼ਾਹ ਦੀਆਂ ਹਦਾਇਤਾਂ ਦੀਆਂ ਜਿਹੜੀਆਂ ਪਾਲਣਾ ਕਰ ਰਹੀ ਹੈ, ਤੇ ਜੇ ਟੀਐਮਸੀ ਉਹਨਾਂ ਦੀ ਪਾਰਟੀ ਕੋਈ ਸ਼ਿਕਾਇਤ ਕਰਦੀ ਤੇ ਕੋਈ ਸੁਣਵਾਈ ਨਹੀਂ ਹੁੰਦੀ।
ਹਾਂਜੀ। ਜੀ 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 ਬਿਲਕੁਲ। ਜੀ ਬਿਲਕੁਲ।
ਪਰ ਦੂਜੇ ਪਾਸੇ ਅਸਾਮ ਦੇ ਵਿੱਚ ਕੀ ਹੋਇਆ ਕਿ ਅਸਾਮ ਦੇ ਵਿੱਚ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਟਰਾਂਸਪੋਰਟ ਪ੍ਰੋਟੋਕਾਲ ਦੀ ਉਲੰਘਣਾ ਕਰਨ ਤੇ ਚਾਰ ਅਧਿਕਾਰੀ ਜਿਹੜੇ ਨੇ ਇਲੈਕਸ਼ਨ ਕਮਿਸ਼ਨ ਦੇ, ਉਹ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਤੇ ਕਾਰਨ ਬਤਾਓ ਨੋਟਿਸ, ਕਾਰਨ ਦੱਸੋ ਨੋਟਿਸ ਜਿਹੜਾ ਉਹ ਜਾਰੀ ਕਰ ਦਿੱਤਾ।
ਜੀ
ਉਹ ਚੀਜ਼ ਕੀ ਹੈ ਕਿ ਉੱਥੇ ਦੇ ਨਾ ਪੱਧਰਕੰਡੀ ਤੋਂ ਭਾਜਪਾ ਦੇ ਉਮੀਦਵਾਰ ਨੇ ਕ੍ਰਿਸ਼ਨਾ ਨੰਦ ਰਾਏ ਆਂਦੇ ਨੇ, ਉਹ ਉਹਨਾਂ ਦੀ ਗੱਡੀ ਚੋਂ ਈਵੀਐਮ ਮਸ਼ੀਨ ਫੜੀ ਗਈ ਹੈ ਤੇ ਵੀਡੀਓ ਵੀ ਜਿਹੜੀ ਆ ਉਹ ਵਾਇਰਲ ਹੋ ਰਹੀ ਹੈ।
ਜੀ ਜੀ ਬਿਲਕੁਲ ਜੀ।
ਦੇਖੋ, ਬੜੀ ਮੰਦਭਾਗੀ ਗੱਲ ਹੈ ਇਹ ਸਭ ਚੀਜ਼ਾਂ ਜਿਹੜੀਆਂ ਹੋਣੀਆਂ, ਇਹ ਟਰਾਂਸਪੇਰੈਂਟ ਔਰ ਫੇਅਰ ਜਿਹੜੀਆਂ ਇਲੈਕਸ਼ਨਸ ਹੈ ਇਹ ਹੋਣੀਆਂ ਚਾਹੀਦੀਆਂ ਨੇ।
ਜੀ
ਜਿੰਨੇ ਵੀ ਤਰੱਕੀ ਯਾਫਤਾ ਮੁਲਕ ਨੇ ਉੱਥੇ ਬੈਲਟ ਪੇਪਰ ਦੇ ਥਰੂ ਜਿਹੜੀਆਂ ਵੋਟਾਂ ਹੁੰਦੀਆਂ। ਕੁਝ ਮੁਲਕ ਹੈਗੇ ਨੇ ਜਿੱਥੇ ਇਲੈਕਟ੍ਰੋਨਿਕ ਗੈਜਟਸ ਜਿਹੜਾ ਯੂਜ਼ ਕੀਤਾ ਜਾਂਦੇ ਨੇ, ਪਰ ਬਹੁਤ ਸਾਰੇ ਸਾਡੇ ਮੁਲਕ ਦੇ ਵਿੱਚ ਮੈਂ ਸਮਝਦਾ ਕਿ ਬੈਲਟ ਪੇਪਰ ਦੇ ਥਰੂ ਹੀ ਹੋਣੀਆਂ ਚਾਹੀਦੀਆਂ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਸ਼ੱਕ ਦੇ ਦਾਇਰੇ ਦੇ ਵਿੱਚ ਆਉਂਦੀਆਂ ਨੇ।
ਜੀ ਜੀ
ਸੋ ਇਸ ਵੇਲੇ ਵੀ ਜੋ ਕਾਫੀ ਜਿਹੜੀਆਂ ਓਪੋਜੀਸ਼ਨ ਪਾਰਟੀਆਂ ਨੇ, ਉਹ ਓਪੋਜੀਸ਼ਨ 'ਚ ਬੈਠੀਆਂ ਸਿਆਸੀ ਪਾਰਟੀਆਂ ਦੋਸ਼ ਲਾ ਰਹੀਆਂ ਨੇ ਕਿ ਈਵੀਐਮ ਮਸ਼ੀਨਾਂ ਨਹੀਂ ਹੋਣੀਆਂ ਚਾਹੀਦੀਆਂ।
ਜੀ
ਔਰ ਇਸ ਵੇਲੇ ਉਹ ਭਾਜਪਾ ਉਮੀਦਵਾਰ ਦੇ ਜੋ ਦੱਸਿਆ ਜਾ ਰਿਹਾ ਹੈ, ਜੋ ਸੂਚਨਾ ਮਿਲ ਰਹੀ ਹੈ ਕਿ ਉਹ ਭਾਜਪਾ ਉਮੀਦਵਾਰ ਦੀ ਗੱਡੀ ਦੇ ਵਿੱਚੋਂ ਈਵੀਐਮ ਮਸ਼ੀਨ ਦਾ ਮਿਲਣਾ ਇੱਕ ਬਹੁਤ ਵੱਡਾ ਸ਼ੱਕ ਜਿਹੜਾ ਉਹ ਹੋਰ ਪੈਦਾ ਕਰ ਰਿਹਾ ਹੈ ਵੀ ਇਹ ਸਭ ਚੀਜ਼ਾਂ ਸ਼ਾਇਦ ਫੇਰ ਨਾ ਹੋਣ।
ਜੀ ਜੀ ਬਿਲਕੁਲ। ਜੀ ਹਾਂਜੀ, ਸ਼ੱਕ ਦਾ ਨਜ਼ਰੀਆ ਬਿਲਕੁਲ। ਜੀ
ਪਰ ਮਮਤਾ ਹੋਰਾਂ ਨੇ ਕਿਹਾ ਕਿ ਅਸੀਂ ਤਾਂ ਵੱਡੀ ਜਿਹੜੀ ਹੈਗੇ ਮਤਲਬ ਕਿ ਜਿੱਤ ਹਾਸਲ ਕਰਾਂਗੇ, ਹੈ ਨਾ, ਵੱਡੀ ਤਾਦਾਦ ਦੇ ਵਿੱਚ ਵੋਟਾਂ ਹਾਸਲ ਕਰਕੇ ਜਿੱਤ ਹਾਸਲ ਕਰਾਂਗੇ।
ਜੀ ਜੀ
ਸੋ ਇਸ ਵੇਲੇ ਜੋ ਹਾਲਾਤ ਬਣੇ ਹੋਏ ਨੇ ਕਿਸਾਨੀ ਅੰਦੋਲਨ ਦੇ, ਉਹ ਵੀ ਮੈਂ ਸਮਝਦਾ ਕਿ ਬੜੇ ਸਿਰੇ ਦੇ ਬਣੇ ਹੋਏ ਨੇ।
ਜੀ
ਬੀਬੀਆਂ ਵਹੀਰਾਂ ਘੱਤ ਰਹੀਆਂ ਨੇ ਦਿੱਲੀ ਵੱਲ, ਉਹ ਆਪਣੇ ਅੰਦੋਲਨ ਦੇ ਵਿੱਚ ਜਾ ਰਹੀਆਂ ਨੇ।
ਜੀ
ਕਿਸਾਨ ਹਰ ਵਰਗ ਜਿਹੜਾ, ਤੁਹਾਨੂੰ ਪਹਿਲਾਂ ਵੀ ਜ਼ਿਕਰ ਕੀਤਾ ਕਿ ਕੋਈ ਨਾ ਕੋਈ ਨਿੱਤ ਪ੍ਰੋਗਰਾਮ ਕਰਨ ਦੀ ਗੱਲ ਕੀਤੀ ਜਾ ਰਹੀ ਹੈ।
ਜੀ ਜੀ
ਤੋ ਇਸੇ ਤਰੀਕੇ ਦੇ ਨਾਲ ਡਾਕਟਰ ਦਰਸ਼ਨਪਾਲ ਹੋਰਾਂ ਨੇ ਆਖਿਆ ਕਿ ਜਿਹੜੀ ਮੇਧਾ ਪਾਟਕਰ ਹੈ ਉਹਨਾਂ ਦੀ ਅਗਵਾਈ ਦੇ ਵਿੱਚ ਮਿੱਟੀ ਸੱਤਿਆਗ੍ਰਹਿ ਯਾਤਰਾ ਜਿਹੜੀ ਹੈ ਤਿੰਨ ਅਪ੍ਰੈਲ ਨੂੰ ਉਹ ਪੰਜਾਬ 'ਚ ਆਊਗੀ, ਚਾਰ ਅਪ੍ਰੈਲ ਨੂੰ ਜਿਹੜੀ ਸੁਨਾਮ ਪਹੁੰਚੇਗੀ ਤੇ ਪੰਜ ਅਪ੍ਰੈਲ ਨੂੰ ਹਰਿਆਣਾ ਦੇ ਵੱਖ-ਵੱਖ ਇਲਾਕਿਆਂ 'ਚ ਹੁੰਦੀ ਹੋਈ ਛੇ ਅਪ੍ਰੈਲ ਨੂੰ ਟਿਕਰੀ ਬਾਰਡਰ, ਸਿੰਘੂ ਬਾਰਡਰ ਦੇ ਉੱਤੇ ਇਹ ਮੁਕੰਮਲ ਹੋਏਗੀ। ਤੇ ਇਹ ਇਹਦਾ ਮਕਸਦ ਜਿਹੜਾ ਹੈ ਇਹ ਲੋਕਾਂ ਦੇ ਵਿੱਚ, ਪਿੰਡਾਂ ਦੇ ਵਿੱਚ ਖਾਸ ਤੌਰ ਤੇ ਜਾਗਰੂਕਤਾ ਫੈਲਾਉਣ ਦੀ ਗੱਲ ਕੀਤੀ ਜਾ ਰਹੀ ਹੈ।
ਜੀ
ਮਕਸਦ ਇਹਦਾ ਇਹ ਹੈ ਬਾਰਾਂ ਮਾਰਚ ਤੋਂ ਲੈ ਕੇ ਛੇ ਅਪ੍ਰੈਲ ਤੱਕ ਜਿਹੜੀ ਇਹ ਮਿੱਟੀ ਸੱਤਿਆਗ੍ਰਹਿ ਯਾਤਰਾ ਕਰਨੀ ਸੀ।
ਜੀ
ਇਹਦੇ ਵਿੱਚ ਕੀ ਹੈ ਕਿ ਸੋਲਾਂ ਸੂਬਿਆਂ ਦੇ ਜਿਹੜੇ ਇਤਿਹਾਸਕ ਥਾਵਾਂ ਨੇ ਉੱਥੋਂ ਦੀ ਉੱਥੋਂ ਮਿੱਟੀ ਲੈ ਕੇ ਤੇ ਜਿੱਥੇ ਆਪਣੇ ਕਿਸਾਨ ਮੋਰਚੇ ਲਾਏ ਹੋਏ ਨੇ ਉੱਥੇ ਇੱਕ ਯਾਦਗਾਰੀ ਜਿਹੜੀ ਆ ਉਹ ਬਣਾਉਣੀ ਹੈ, ਇਹ ਸੋਲਾਂ ਸੂਬਿਆਂ ਦੇ ਇਤਿਹਾਸਕ ਥਾਵਾਂ ਦੀ ਮਿੱਟੀ ਲੈ ਕੇ ਉੱਥੇ।
ਜੀ ਜੀ ਬਿਲਕੁਲ ਜੀ ਬਿਲਕੁਲ ਜੀ
ਸੋ ਜੋ ਇਸ ਵੇਲੇ ਕਿਸਾਨ ਜਥੇਬੰਦੀਆਂ ਕਿਸਾਨ ਮੋਰਚੇ ਲਾ ਕੇ ਕੰਮ ਕਰ ਰਹੇ ਨੇ, ਤੇ ਮੈਂ ਸਮਝਦਾ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਕਾਫੀ ਮਤਲਬ ਸਿਰੇ ਦੀ ਗੱਲ ਇਹ ਕੰਮ ਕਰ ਰਹੇ ਨੇ।
ਜੀ ਹਾਂਜੀ
ਹੁਣ ਜਿਸ ਤਰੀਕੇ ਦੇ ਨਾਲ lakha sidhana ਹੋਣਾ ਦੀ ਵਾਪਸੀ ਇਸ ਅੰਦੋਲਨ ਦੇ ਵਿੱਚ ਹੋ ਗਈ ਹੈ, ਨੌਜਵਾਨਾਂ ਦਾ ਉਤਸ਼ਾਹ ਜਿਹੜਾ ਉਹ ਹੋਰ ਵਧੇਗਾ।
ਬਿਲਕੁਲ ਜੀ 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 ਬਿਲਕੁਲ
ਤੇ ਮੈਂ ਸਮਝਦਾ ਕਿ ਸਭ ਚੀਜ਼ਾਂ ਜਿਹੜੀਆਂ ਨੇ ਇਹ ਕਿਸਾਨੀ ਅੰਦੋਲਨ ਨੂੰ, ਕਿਸਾਨੀ ਸੰਘਰਸ਼ ਨੂੰ ਹੋਰ ਤਿੱਖਾ ਕਰਨਗੀਆਂ।
ਬਿਲਕੁਲ ਬਹੁਤ ਬਹੁਤ Varinder ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਜਾਣਕਾਰੀਆਂ ਸਾਂਝੀਆਂ ਕੀਤੀਆਂ। ਇਸ ਦੇ ਨਾਲ ਹੀ ਮੈਂ charcha da visha ਨੂੰ ਵਿਰਾਮ ਦਿੰਦੀ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਤਾਂ ਜਿਵੇਂ ਕਿ charcha da visha ਪ੍ਰੋਗਰਾਮ ਦੇ ਵਿੱਚ ਅਸੀਂ ਕਿਸਾਨੀ ਅੰਦੋਲਨ ਤੋਂ ਜੁੜੇ ਮੁੱਦਿਆਂ ਬਾਰੇ ਗੱਲਬਾਤ ਕੀਤੀ, ਵਿਚਾਰ ਚਰਚਾ ਕੀਤਾ। ਜੋ ਵੀ ਦਰਸ਼ਕ S M Z news ਦੇ ਵਿੱਚ charcha da visha ਪ੍ਰੋਗਰਾਮ ਨੂੰ ਦੇਖ ਰਹੇ ਨੇ, ਉਹ ਆਪਣੇ ਸੁਝਾਅ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੇ ਸਕਦੇ ਨੇ ਤਾਂ ਕਿ ਉਹਨਾਂ ਸੁਝਾਵਾਂ ਤੇ ਅਸੀਂ ਗੱਲਬਾਤ ਚਰਚਾ ਕਰ ਸਕੀਏ। ਇਸੇ ਤਰ੍ਹਾਂ ਹੀ ਕੱਲ੍ਹ ਫਿਰ ਹਾਜ਼ਰ ਹੋਵਾਂਗੇ charcha da visha ਪ੍ਰੋਗਰਾਮ ਨੂੰ ਲੈ ਕੇ। ਤੁਸੀਂ ਬਣੇ ਰਹੋ S M Z news ਦੇ ਨਾਲ।